ਗੁਰੂ ਕੀ ਨਗਰੀ ਸੁਲਤਾਨਪੁਰ ਲੋਧੀ ਵਿਖੇ ਪ੍ਰਾਈਵੇਟ ਸਕੂਲਾਂ ਵੱਲੋਂ ਵਿਦਿਆਰਥੀਆਂ ਦੀ ਕਿਤਾਬਾਂ ਦੀ ਖਰੀਦਦਾਰੀ ਨੂੰ ਲੈ ਕੇ ਲੁੱਟ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਜ਼ਿਕਰਯੋਗ ਹੈ ਕਿ ਸੁਲਤਾਨਪੁਰ ਲੋਧੀ ਦੇ ਗਾਜੀਪੁਰ ਰੋਡ ਦੇ ਉੱਤੇ ਸਥਿਤ ਇੱਕ Private School ਦੇ ਵੱਲੋਂ ਆਪਣੇ ਹੀ ਸਕੂਲ ਦੇ ਬਾਹਰ ਇੱਕ ਕਾਰਪੋਰੇਟ ਘਰਾਣੇ ਦੀ ਵੱਡੀ ਦੁਕਾਨ ਕਿਤਾਬਾਂ ਦੀ ਖੁਲਵਾਈ ਗਈ ਹੈ ਅਤੇ ਵਿਦਿਆਰਥੀਆਂ ਨੂੰ ਉੱਥੋਂ ਹੀ ਕਿਤਾਬਾਂ ਲੈਣ ਦੇ ਲਈ ਆਖਿਆ ਜਾ ਰਿਹਾ ਹੈ ਅਤੇ ਉਹ ਕਿਤਾਬਾਂ ਬਹੁਤ ਹੀ ਜ਼ਿਆਦਾ ਮਹਿੰਗੇ ਰੇਟਾਂ ਦੇ ਉੱਤੇ ਵੇਚੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਮਾਪਿਆਂ ਦੀ ਸ਼ਿਕਾਇਤ ਕਰਨ ਤੇ ਇਲਾਕੇ ਦੀ ਕਿਸਾਨ ਯੂਨੀਅਨ, ਬਾਗੀ ਕਿਸਾਨ ਯੂਨੀਅਨ ਨੇ ਉੱਥੇ ਜਾ ਕੇ ਜਦੋਂ ਸਕੂਲ ਵਾਲਿਆਂ ਦੇ ਨਾਲ ਅਤੇ ਇਸ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਮੌਕੇ ਤੇ ਬਹੁਤ ਵੱਡਾ ਹੰਗਾਮਾ ਹੋ ਗਿਆ ਅਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਝਗੜੇ ਨੂੰ ਸਮਾਪਤ ਕਰਾਇਆ।
ਹਾਂਜੀ, ਆ ਪੇਰੈਂਟਸ ਤੋਂ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਸਕੂਲ ਬਾਰੇ ਤੇ ਉਸ ਸੰਬੰਧੀ ਜਿਹੜਾ ਮੌਕੇ ਤੇ ਵਿਜ਼ਿਟ ਕੀਤਾ ਗਿਆ ਜੀ ਤੇ ਜਿਹੜਾ ਸਟੋਰ ਹੈ ਉਹਨੂੰ ਤਾਂ ਬੰਦ ਕਰਾ ਦਿੱਤਾ ਗਿਆ ਤੇ ਸਕੂਲ ਦੇ ਖਿਲਾਫ ਜਿਹੜਾ ਹੈਗਾ ਉੱਚ ਅਧਿਕਾਰੀਆਂ ਨੂੰ ਜਿਹੜਾ ਹੈਗਾ ਲਿਖ ਦਿੱਤਾ ਗਿਆ ਜੀ ਤੇ ਜੋ ਵੀ ਕਿ ਪਾਈ ਗਈ ਕੋਈ ਗੜਬੜੀ ਪਾਈ ਗਈ ਉਹਨਾਂ ਖਿਲਾਫ ਸਖਤ ਕਾਰਵਾਈ ਹੋਈ।
ਮੌਕੇ ਤੇ ਕਿਹੜੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਗਈ?
ਮੌਕੇ ਤੇ ਕਾਰਵਾਈ ਹੈ ਜੀ, ਇੱਕ ਵਾਰੀ ਤਾਂ ਸਟੋਰ ਬੰਦ ਕਰ ਦਿੱਤਾ ਗਿਆ ਜੀ ਹਾਂ, ਤੇ ਫਿਲਹਾਲ ਬਾਕੀ ਅ, ਉੱਚ ਅਧਿਕਾਰੀਆਂ ਦੇ ਧਿਆਨ ਚ ਲਿਆ ਦਿੱਤਾ ਹੈ ਤੇ ਉਹ ਜੋ ਵੀ ਕ- ਅ, ਕਮੇਟੀ ਬਣਾਈ ਬਣੀ ਹੈ ਇਸ ਸੰਬੰਧੀ, ਉਹ ਕਮੇਟੀ ਜਿਹੜੀ ਹੈਗੀ ਹੈ ਇਹ ਇਹ ਪੜਤਾਲ ਕਰਕੇ ਇਹਦੇ ਬਾਰੇ ਜਿਹੜੀ ਹੈਗੀ ਹੈ।
ਹੂੰ। ਜਿਨ੍ਹਾਂ ਵੱਲੋਂ ਸਟੋਰ ਚਲਾਇਆ ਜਾ ਰਿਹਾ ਸੀ, ਕੋਈ ਕਾਰਵਾਈ ਉਹਨਾਂ ਤੇ ਵੀ ਹੈਗੀ ਹੈ?
ਉਹਨਾਂ ਵੱਲੋਂ ਹਾਂਜੀ, ਅਜੇ ਤਾਂ ਇੱਕ ਵਾਰੀ ਬੁੱਕ ਸਟੋਰ ਹੀ ਬੰਦ ਕੀਤਾ ਗਿਆ। ਬਾਕੀ ਜੇ ਕੋਈ ਅ, ਆਪਸ 'ਚ ਇਹਨਾਂ ਦਾ ਕੋਈ ਰਿਲੇਸ਼ਨ ਨਿਕਲਿਆ ਤਾਂ ਫਿਰ ਉਹ ਜਿਵੇਂ ਵੀ ਉੱਪਰ ਉੱਚ ਅਧਿਕਾਰੀਆਂ ਨੇ ਕਾਰਵਾਈ ਕਰਨੀ ਹੋਏਗੀ।
ਵੀ ਸਾਹਿਬ, ਇਹਨਾਂ ਨੇ ਲਿਖ ਕੇ ਦਿੱਤਾ ਆ ਕਿ ਬੱਚਿਆਂ ਨੂੰ ਧੱਕੇ ਨਾਲ ਕਾਪੀਆਂ ਦਿੱਤੀਆਂ ਜਾ ਰਹੀਆਂ ਕਿਤਾਬਾਂ ਦੇ ਨਾਲ, ਨਹੀਂ ਤਾਂ ਕਿਤਾਬਾਂ ਹੀ ਨਹੀਂ ਦਿੰਦੇ। ਉਹਦੇ ਬਾਰੇ ਕੀ ਕਾਰਵਾਈ ਕਰੋਗੇ ਇਹਨਾਂ ਤੇ?
ਸਰ, ਉਹ ਸਾਰਾ ਇਨਕੁਆਇਰੀ ਦਾ ਵਿਸ਼ਾ ਜੀ, ਉਹ ਜੋ ਵੀ ਆਪਣੇ ਇਨਕੁਆਇਰੀ ਦੇ ਵਿੱਚ ਅ, ਦੋਸ਼ੀ ਸਾਬਤ ਹੋਏਗਾ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਹੋਏਗੀ ਜੀ।
ਜੇਕਰ ਤੁਹਾਨੂੰ ਕਿਤਾਬਾਂ ਨਹੀਂ ਮਿਲਦੀਆਂ?
ਕੱਲ ਤੋਂ ਸਕੂਲ ਓਪਨ ਹੈ, ਉਹਦੇ ਲਈ ਤੁਸੀਂ ਸਕੂਲ ਨੂੰ ਕੋਈ ਰਿਕੁਐਸਟ ਕਰੋਗੇ?
ਕੱਲ ਤੋਂ ਸਕੂਲ ਓਪਨ। ਕਿਤਾਬਾਂ ਹੋਰ ਕਿਤੋਂ ਨਹੀਂ ਮਿਲਦੀ ਮਤਲਬ?
ਨਹੀਂ, ਸਕੂਲ ਸਕੂਲ ਪ੍ਰਿੰਸੀਪਲ ਨਾਲ ਹੁਣੇ ਮੌਕੇ ਤੇ ਜਾ ਕੇ ਗੱਲ ਕੀਤੀ ਜਾਵੇਗੀ ਵੀ ਇਹਨਾਂ ਦਾ ਬੱਚਿਆਂ ਦਾ ਕਿਸੇ ਵੀ ਤਰ੍ਹਾਂ ਦਾ ਜਿਹੜਾ ਪੜ੍ਹਾਈ ਦਾ ਜਾਂ ਕੋਈ ਵੀ ਉਹ ਹਰਜ ਨਹੀਂ ਹੋਣਾ ਚਾਹੀਦਾ ਜੀ ਤੇ
ਅਗਰ ਸਕੂਲ ਦੋਸ਼ੀ ਪਾਇਆ ਜਾਂਦਾ ਹੈ ਇਸ ਮਾਮਲੇ ਦੇ ਵਿੱਚ, ਸਕੂਲ ਤੇ ਕੀ ਕਾਰਵਾਈ ਹੋਵੇਗੀ?
ਬਿਲਕੁਲ ਸਰ, ਜੋ ਵੀ ਆ ਕਾਨੂੰਨੀ ਤੌਰ ਤੇ ਜੋ ਵੀ ਬਣਦੀ ਕਾਰਵਾਈ ਆ ਸਖਤ ਤੋਂ ਸਖਤ ਕਾਰਵਾਈ।
ਸਕੂਲ ਹੈ ਕਿਹੜਾ ਵਾ? ਕਿਹੜਾ ਸਕੂਲ ਹੈ ਜਿਹਦੇ ਆਰੋਪ ਲੱਗ ਰਹੇ ਆ? ਕਿਹੜਾ ਸਕੂਲ ਹੈ?
ਇਹ ਕ੍ਰਾਈਸਟ ਜੋਤੀ ਸਕੂਲ ਹੈ ਜੀ।
ਉਹ ਭਾਜੀ ਆਇਆ।
ਮੇਰਾ ਨਾਮ ਗਗਨਦੀਪ ਸਿੰਘ ਹੈ ਭਾਜੀ, ਮੈਂ ਜੈਨਪੁਰ ਪਿੰਡ ਤੋਂ ਆ ਤੇ ਮੈਂ ਤੇ ਮੇਰੀ ਵਾਈਫ ਇੱਥੋਂ ਬੁੱਕਸ ਲੈਣ ਆਏ ਜੀ ਐਲਕੇਜੀ ਦੇ ਬੱਚੇ ਦੀ। ਸਾਡੀ ਡਾਟਰ ਜਿਹੜੀ ਹੈ ਐਲਕੇਜੀ 'ਚ ਹੋਈ। ਇਹਨਾਂ ਭਾਜੀ ਮੇਰੇ ਕੋਲੋਂ ਦੋ ਹਜ਼ਾਰ ਰੁਪਏ ਦੀ ਮੰਗ ਕੀਤੀ, ਮੈਂ ਦੋ ਹਜ਼ਾਰ ਰੁਪਏ ਦੇ ਕੇ ਬੁੱਕਸ ਲੈ ਲਈਆਂ। ਇੱਥੇ ਕੁਝ ਪੇਰੈਂਟਸ ਦੇ ਮੂੰਹੋਂ ਹੀ ਮੈਂ ਸੁਣਿਆ ਕਿ ਸਕੂਲ ਦੇ ਅੰਦਰ ਜਿਹੜੀ ਇਹ ਕਾਪੀ ਦਿੰਦੇ ਆ, ਉਹ ਤੀਹ ਰੁਪਏ ਦੀ ਮਿਲ ਰਹੀ ਹੈ, ਇਹ ਪੰਜਾਹ ਰੁਪਏ ਦੀ ਲਾ ਰਹੇ ਆ। ਮੈਂ ਇਹਨਾਂ ਨਾਲ ਗੱਲ ਕੀਤੀ, ਆਹੀ ਭਾਜੀ ਜਿਹੜੇ ਇੱਥੇ ਸੀਗੇ, ਇਹ ਕਹਿੰਦੇ ਜੀ ਨਹੀਂ, ਅਸੀਂ ਚਾਲੀ ਰੁਪਏ ਦੀ ਲੈਸ ਕਰਕੇ ਲਾ ਰਹੇ ਹਾਂ, ਚਾਲੀ ਰੁਪਏ ਦੀ। ਮੈਂ ਇੱਥੇ ਰੱਖ ਕੇ ਵਿਦ ਜੀਐਸਟੀ ਸਾਰਾ ਉਹਨੂੰ ਕਾਊਂਟ ਕੀਤਾ ਤੇ ਮੇਰਾ ਪੂਰਾ ਦੋ ਹਜ਼ਾਰ ਹੀ ਲੱਗਾ। ਦੁਬਾਰਾ ਮੈਂ ਇਹਨਾਂ ਦੇ ਕੋਲ ਗਿਆ, ਮੈਂ ਕਿਹਾ ਜੀ ਤੁਸੀਂ ਦੋ ਹਜ਼ਾਰ ਦੇ ਲਾ ਰਹੇ ਹੋ, ਤੁਸੀਂ ਕਿੰਨੇ ਲੈਸ ਕੀਤੀ ਹੈ? ਫਿਰ ਅੱਠ ਬੂ ਅੱਠ ਕਾਪੀਆਂ ਨੇ, ਛੇ ਅੱਠ ਕਾਪੀਆਂ ਦਾ ਸੈੱਟ ਹੈ ਤੇ ਉਹਦੇ ਵਿੱਚ ਫਿਰ ਮੈਨੂੰ ਤੇ ਉਹ ਦਸ ਦਸ ਰੁਪਏ ਲੈਸ ਹੋਣੇ ਚਾਹੀਦੇ ਆ। ਕਹਿੰਦੇ ਨਹੀਂ ਜੀ, ਤੁਸੀਂ ਬੁੱਕਸ ਦੇ ਦਿਓ। ਮੈਂ ਕਿਹਾ ਜੀ ਮੈਨੂੰ ਤੁਸੀਂ ਕੱਲੀਆਂ ਨਾ ਬੁੱਕਸ ਦੇ ਦਿਓ, ਮੈਂ ਕਾਪੀਜ਼ ਨਹੀਂ ਲੈਣੀਆਂ। ਮੈਂ ਸਕੂਲ ਅੰਦਰ ਕਨਫਰਮ ਕਰਨ ਗਿਆ, ਉਹ ਕਹਿੰਦੇ ਜੀ ਅਸੀਂ ਤੀਹ ਰੁਪਏ ਦੀ ਇਹੀ ਕਾਪੀ ਦਿੰਦੇ ਆ ਜਿਹਤੇ ਸਕੂਲ ਦਾ ਬਕਾਇਦਾ ਨਾਮ ਸਾਰਾ ਕੁਝ ਲਿਖਿਆ ਹੁੰਦਾ।
ਮੈਂ ਵਾਪਸ ਆਇਆ ਜੀ ਇਹਨਾਂ ਕੋਲ, ਇਹਨਾਂ ਮੇਰੇ ਤੋਂ ਬੁੱਕਸ ਲੈ ਕੇ ਰੱਖ ਲਈਆਂ ਤੇ ਮੇਰਾ ਦੋ ਹਜ਼ਾਰ ਰੁਪਏ ਵਾਪਸ ਕਰ ਦਿੱਤਾ। ਦੂਸਰੀ ਗੱਲ ਹੈ, ਕਹਿੰਦੇ ਅਸੀਂ ਬੁੱਕਸ ਇਕੱਲੀਆਂ ਬੁੱਕਸ ਨਹੀਂ ਦਿੰਦੇ, ਅਸੀਂ ਪੂਰਾ ਸੈੱਟ ਦਵਾਂਗੇ, ਤੁਸੀਂ ਲੈਣਾ ਤਾਂ ਲੈ ਲਓ, ਨਹੀਂ ਤਾਂ ਤੁਸੀਂ ਜਾਓ।
ਕਾਪੀਆਂ ਕਾਪੀ ਨਾਲ ਪੱਕਾ
ਕਾਪੀਆਂ ਨਾਲ ਪ੍ਰੋਪਰ ਦੇ ਰਹੇ ਜੀ, ਇਹ ਸੈੱਟ ਦੇ ਰਹੇ ਜੀ।
ਮਤਲਬ ਕਿ ਸਕੂਲ ਦੀ ਮਿਲੀ ਭੁਗਤ ਨਾਲ ਇਹ ਲੁੱਟ ਹੋ ਰਹੀ
ਭਾਜੀ, ਸਕੂਲ ਦੀ ਮੈਨੂੰ ਲੱਗਦਾ ਵੀ ਉਹ ਕੋ- ਕਹਿ ਨਹੀਂ ਸਕਦਾ ਮੈਂ, ਕਿਉਂਕਿ ਮੈਨੂੰ ਅੰਦਰੋਂ ਉਹਨਾਂ ਕਿਹਾ ਵੀ ਅਸੀਂ ਕਿਸੇ ਸਕੂਲ ਇਹਨਾਂ ਨੂੰ ਕਿਸੇ ਨੂੰ ਵੀ ਪੇਰੈਂਟਸ ਨੂੰ ਕੰਪੈਲ ਨਹੀਂ ਕਰਦੇ ਕਿ ਪ੍ਰੋਪਰ ਤੁਸੀਂ ਇਹਨਾਂ ਕੋਲ ਹੀ ਲਵੋ। ਉਹ ਕਹਿੰਦੇ ਉਹਨਾਂ ਨੇ ਸਾਨੂੰ ਹੋਰ ਵੀ ਬੁੱਕ ਡਿਪੂ ਦਿੱਤੇ, ਕਹਿੰਦੇ ਉੱਥੋਂ ਤੁਸੀਂ ਲੈ ਲੈ ਸਕਦੇ ਹੋ ਇਹ ਬੁੱਕਸ, ਕੋਈ ਇਹੋ ਜਿਹਾ ਨਹੀਂ ਹੈ ਕਿ ਇਹਨਾਂ ਦੇ ਥਰੂ ਹੀ ਤੁਸੀਂ ਲੈਣੀਆਂ ਨੇ। ਮੈਨੂੰ ਜੋ ਮੈਨੂੰ ਜਾਣਕਾਰੀ ਉਹਨਾਂ ਨੇ ਦਿੱਤੀ, ਮੈਂ ਉਹੀ ਪੁੱਛ।
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਇਦਾਂ ਸੀਗਾ, ਪਿਛਲੇ ਸਾਲ ਇਹਨਾਂ ਨੇ ਚਾਰ ਫੀਸਾਂ ਦੇ ਸੀਗੇ, ਠੀਕ ਹੈ, ਚਾਰ ਫੀਸਾਂ ਇੰਸਟਾਲਮੈਂਟ ਚਾਰ ਜਾਂਦੀਆਂ ਸੀਗੀਆਂ ਹਨਾ। ਹੁਣ ਇਸ ਵਾਰੀ ਇਹਨਾਂ ਨੇ ਇਸ ਸਾਲ ਤੇ ਇਹਨਾਂ ਨੇ ਛੇ ਕਰ ਦਿੱਤੀਆਂ ਇੰਸਟਾਲਮੈਂਟ। ਇੰਸਟਾਲਮੈਂਟ ਛੇ ਦਿੰਦੇ ਆ, ਅਗਰ ਸਾਡੇ ਬੱਚਿਆਂ ਨੂੰ ਸੁਵਿਧਾਵਾਂ ਵੀ ਉਨੀਆਂ ਹੋਣੀਆਂ ਚਾਹੀਦੀਆਂ ਨਾ।
ਕਿਹੜੇ ਸਕੂਲ ਦੀ ਗੱਲ ਕਰ ਰਹੇ ਹੋ?
ਆਹ ਕ੍ਰਾਈਸਟ ਜੋਤੀ ਕਨਵੈਂਟ ਸਕੂਲ ਆਹ ਸਾਡੇ ਬੱਚੇ ਇੱਥੇ ਹੀ ਪੜ੍ਹਦੇ ਆ ਹਨਾ, ਤੇ ਉਹ ਏਸੀ ਵਿੱਚ ਫਿਰ ਬੱਚੇ ਹੁਣ ਘਰਾਂ 'ਚ ਰਹਿੰਦੇ ਆ ਨਾ, ਇੱਥੇ ਗਰਮੀ ਗਰਮੀ ਕਰਦੇ ਆ। ਜੇ ਮੈਂ ਇੱਥੇ ਆ ਕੇ ਕਿਹਾ ਵੀ ਪ੍ਰਿੰਸੀਪਲ ਉਹਨਾਂ ਨੂੰ, ਮੈਮਸ ਨੂੰ ਵੀ ਕਿਹਾ, ਕਹਿੰਦੇ ਪ੍ਰਿੰਸੀਪਲ ਨੂੰ ਕਹੋ ਤੁਸੀਂ ਨਾ। ਮੈਂ ਕਿਹਾ ਹੁਣ ਸਾਰੇ ਪੇਰੈਂਟਸ ਇਕੱਠੇ ਹੋਣ ਫਿਲਹਾਲ ਤਾਂ ਹੈ ਕਿ ਆਪਾਂ ਕਹਿ ਸਕਦੇ ਹਾਂ ਨਾ, ਇਹ ਮੁੱਦਾ ਵੀ ਜਾ ਸਕਦਾ ਉਹਨਾਂ ਕੋਲ। ਫੀਸਾਂ ਅਗਰ ਤੁਸੀਂ ਛੇ ਕਰ ਦਿੱਤੀਆਂ ਤਾਂ ਸਾਡੇ ਬੱਚਿਆਂ ਨੂੰ ਸੁਵਿਧਾਵਾਂ ਵੀ ਮਿਲਣੀਆਂ ਚਾਹੀਦੀਆਂ।
ਪਹਿਲੋਂ ਚਾਰ ਸੀ।
ਚਾਰ ਫੀਸਾਂ ਤੋਂ
ਪਹਿਲਾਂ ਚਾਰ।
ਚਾਰ ਮੁੜ ਕੇ ਛੇ ਕਰ।
ਓਨੀ ਪੇਮੈਂਟ ਸੀ ਜਿੰਨੀ ਹੁਣ ਛੇ ਦੀ ਵੀ ਹੋਣੀ।
ਇਸ ਤੋਂ ਪਹਿਲਾਂ ਕੋਈ ਤੁਹਾਨੂੰ ਕੋਈ ਦੱਸਿਆ ਗਿਆ ਇਹਦੇ ਬਾਰੇ ਕਿ ਜਦੋਂ ਛੇ ਕੀਤੀਆਂ ਨੇ, ਇੱਕਦਮ ਕਰ ਦਿੱਤੀਆਂ?
ਕੋਈ ਪੇਰੈਂਟਸ ਮੀਟਿੰਗ ਕੀਤੀ ਇਹਦੇ ਬਾਰੇ?
ਬਾਰੇ ਕੋਈ ਗੱਲ ਨਹੀਂ ਹੋਈ, ਕੋਈ ਗੱਲ ਨਹੀਂ।
ਕਦੀ parents?
Live Tej channel ਦੇ ਲਈ ਕਮਲਜੀਤ ਕੌਰ ਦੀ ਵਿਸ਼ੇਸ਼ ਰਿਪੋਰਟ।